ਸਵਾਗਤ ਹੈ ਤੁਹਾਡਾ ਮੇਰੇ YouTube channel Punjab knowledge Guru ji ਦੇ ਵਿੱਚ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਨਵੇਂ ਵਿਸ਼ਾ ਲੈ ਕੇ ਆਏ, ਨਵੇਂ ਵਿਸ਼ੇ ਤੇ ਗੱਲ ਕਰਾਂਗੇ। ਆਮ ਦੇਖਣ ਵਿੱਚ ਆਇਆ ਕਿ ਬਹੁਤ ਸਾਰੇ ਠੱਗ ਜਿਹੜੇ ਠੱਗੀਆਂ ਬਾਰੇ ਸੋਚਦੇ ਰਹਿੰਦੇ, ਅੱਜ ਕੱਲ੍ਹ ਇਹ ਠੱਗ ਪਾਕਿਸਤਾਨ 'ਚ ਜ਼ਿਆਦਾ ਵੱਧ ਗਏ ਆ। ਪਾਕਿਸਤਾਨ ਦੇ ਵਿੱਚੋਂ ਆਮ ਹੀ ਫੇਕ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ। ਕਾਲਾਂ ਕਿਸ ਤਰ੍ਹਾਂ ਦੀਆਂ ਆਉਂਦੀਆਂ? ਜਿਸ ਤਰ੍ਹਾਂ ਕਿਸੇ ਦਾ ਨੰਬਰ ਲੈ ਕੇ ਉਹ ਕਾਲ ਕਰਦੇ ਆ ਜੀ, ਤੁਹਾਡਾ ਬੱਚੇ ਕੀ ਕੰਮ ਕਰਦੇ ਆ? ਅਤੇ ਜਿਹਨੂੰ ਕਾਲ ਆਈ ਹੁੰਦੀ ਆ ਉਹ ਦੱਸ ਦਿੰਦਾ ਜੀ ਮੇਰਾ ਬੱਚਾ ਫਲਾਨਾ ਫਲਾਨਾ ਖੇਤਾ ਖੇਤੀਬਾੜੀ ਕਰਦਾ ਵਾ, ਇੱਕ ਬੇਟਾ ਮੇਰਾ ਇੰਗਲੈਂਡ ਦੇ ਵਿੱਚ ਹੈ ਜਾਂ ਕੈਨੇਡਾ ਦੇ ਵਿੱਚ ਫੋਰਨ ਗਿਆ, ਉਹਦੇ ਬਾਰੇ ਗੱਲ ਕਰ ਕਰ ਦਿੰਦੇ ਆ। ਉਸ ਤੋਂ ਬਾਅਦ ਉਹ ਕਹਿ ਦਿੰਦੇ ਜੀ ਜਿਹੜਾ ਤੁਹਾਡਾ ਬੱਚਾ ਫੋਰਨ ਹੈਗਾ ਉਹਨੂੰ ਪੁਲਿਸ ਨੇ ਫੜ ਲਿਆ ਵਾ, ਕੋਈ ਉਹਦੇ ਕੋਲ ਨਸ਼ਾ ਫੜਿਆ ਗਿਆ ਵਾ ਜਾਂ ਕੋਈ ਹੋਰ ਚੀਜ਼ ਫੜੀ ਗਈ ਆ, ਉਹਨੂੰ ਪੁਲਿਸ ਸਟੇਸ਼ਨ ਲੈ ਗਏ ਆ। ਮੇਰੇ ਨਾਲ ਜਿਹੜਾ ਹੈਗਾ ਵਕੀਲ, ਅਸੀਂ ਆਪਾਂ ਹੁਣੇ ਜਾ ਕੇ ਛਡਾਉਣਾ, ਤੁਸੀਂ ਵਕੀਲ ਵਾਸਤੇ ਦੋ ਲੱਖ ਪੰਜ ਲੱਖ ਬੰਦੇ ਦੇ ਹਿਸਾਬ ਦੇ ਨਾਲ ਉਹ ਉਹਨੂੰ ਰਕਮ ਦੱਸ ਦਿੰਦੇ ਆ ਅਤੇ ਉਹ ਉਹਦੇ ਨਾਲ ਸੌਦੇਬਾਜ਼ੀ ਕਰਨ ਲੱਗ ਪੈਂਦੇ ਆ। ਬਹੁਤ ਸਾਰੇ ਤੇ ਲੋਕ ਇੱਦਾਂ ਦੇ ਆ, ਜਦੋਂ ਕਾਲ ਆਉਂਦੀ ਆ ਤਾਂ ਉਹ ਵਿਚਾਰੇ ਬਿਲਕੁਲ ਹੀ ਘਬਰਾ ਜਾਂਦੇ ਆ, ਕਿਉਂਕਿ ਇੱਕਦਮ ਅਣਸੁਣੀ ਗੱਲ ਜਦੋਂ ਕਿਸੇ ਨੂੰ ਕੋਈ ਕਹਿ ਦੇਣੀ, ਅਣਹੋਣੀ ਗੱਲ ਕਹਿ ਦੇਣੀ, ਉਹਦੇ ਨਾਲ ਬੰਦਾ ਆਟੋਮੈਟਿਕ ਹੀ ਸੁਭਾਵਿਕ ਤੌਰ 'ਤੇ ਹੀ ਘਬਰਾ ਜਾਂਦਾ। ਇਸ ਤਰ੍ਹਾਂ ਦੇ ਥੋੜ੍ਹੇ ਦਿਨ ਹੋ ਗਏ ਆ, ਮੇਰਾ ਇੱਕ ਕਲਾਸਮੇਟ ਆ, ਟੀਚਰ ਦੀ ਜੋਬ ਕਰਦਾ, ਉਹਨੂੰ ਸੁਬਾਹ ਸੁਬਾਹ ਹੀ ਫੋਨ ਆ ਗਿਆ ਜੀ ਤੁਹਾਡੀ ਬੇਟੀ ਕੋਲੋਂ ਡਰੱਗ ਫਸ ਗਈ ਆ, ਤੁਹਾਨੂੰ ਫਲਾਂ ਫਲਾਂ ਥਾਣੇ ਦੇ ਵਿੱਚ ਬੁਲਾਇਆ। ਉਸ ਵਿਚਾਰੇ ਨੇ ਫਟਾਫਟ ਉਹਦੇ ਆਪਣੀ ਘਰਵਾਲੀ ਨੂੰ ਦੱਸਿਆ ਵੀ ਇਸ ਤਰ੍ਹਾਂ ਦੀ ਕਾਲ ਆ। ਉਸਦੀ ਵਾਈਫ ਜਿਹੜੀ ਉਹ ਹਾਰਟ ਦੀ ਮਰੀਜ਼ ਸੀ, ਇੱਕਦਮ ਪ੍ਰੈਸ਼ਰ ਜਿਹਾ 'ਚ ਆ ਗਈ ਉਹ, ਅਤੇ ਉਹਨੇ ਮੇਰੇ ਨਾਲ ਗੱਲ ਕੀਤੀ। ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਜੀ ਤੁਹਾਨੂੰ ਫੋਨ ਕਿਸ ਤੋਂ ਆਇਆ? ਉਹਨਾਂ ਨੇ ਕਿਹਾ ਜੀ ਫੋਨ ਦੇ ਅੱਗੇ ਪਲੱਸ ਨਾਈਨ ਟੂ ਲੱਗਦਾ, ਇਹ ਜਿਹੜਾ ਨੰਬਰ ਹੈਗਾ ਪਾਕਿਸਤਾਨ ਦਾ ਨੰਬਰ ਆ, ਇੱਥੋਂ ਆਮ ਤੌਰ 'ਤੇ ਹੀ ਕਾਲਾਂ ਜਿਹੜੀਆਂ ਫੇਕ ਕਾਲਾਂ ਆਉਂਦੀਆਂ ਰਹਿੰਦੀਆਂ, ਇਹ ਫਰੋਡ ਅਨਾਉਂਸਰਬਾਜ਼ ਜਿਹੜੇ ਆ ਕਾਲਾਂ ਕਰਦੇ ਰਹਿੰਦੇ ਆ। ਫਿਰ ਮੈਂ ਉਸ ਨੂੰ ਹੌਸਲਾ ਦਿੱਤਾ, ਮੈਂ ਕਿਹਾ ਜੀ ਕੋਈ ਗੱਲਬਾਤ ਨਹੀਂ ਹੈਗੀ, ਤੁਸੀਂ ਸ਼ਾਂਤ ਰਹੋ, ਇਹ ਜਿਹੜੀ ਕਾਲ ਆ ਇਹ ਪਾਕਿਸਤਾਨ ਤੋਂ ਆਈ ਆ, ਪਾਕਿਸਤਾਨ ਤੋਂ ਆਮ ਹੀ ਲੋਕਾਂ ਨੂੰ ਕਾਲਾਂ ਆਉਂਦੀਆਂ ਰਹਿੰਦੀਆਂ। ਤੋ ਮੈਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ ਇਹ ਸੁਚੇਤ ਕਰਨਾ ਚਾਹੁੰਦਾ ਵੀ ਤੁਸੀਂ ਇਹੋ ਜਿਹੀਆਂ ਫੇਕ ਲੋਕਾਂ ਤੋਂ ਬਚੋ, ਫੇਕ ਕਾਲਾਂ ਤੋਂ ਬਚੋ।
ਆਪਣੇ ਨੇੜੇ ਜੇ ਤੁਹਾਨੂੰ ਕੋਈ ਇਹੋ ਜਿਹੀ ਦਿੱਕਤ ਪੇਸ਼ ਆਉਂਦੀ ਆ ਤਾਂ ਆਪਣੇ ਨੇੜੇ ਪੁਲਿਸ ਸਟੇਸ਼ਨ ਨੂੰ ਸੂਚਿਤ ਕਰੋ। ਅੱਵਲ ਤਾਂ ਤੁਸੀਂ ਸਭ ਤੋਂ ਪਹਿਲਾਂ ਤਾਂ ਇਹ ਦੇਖੋ, ਜਿਹੜੀ ਇਹ ਕਾਲ ਆ ਰਹੀ ਆ, ਇਹ ਫੇਕ ਨੰਬਰ ਯਾਨੀ ਕਿ ਪਾਕਿਸਤਾਨ ਨੌਂ ਪਲੱਸ ਨੌਂ ਟੂ ਤੋਂ ਆ ਰਹੀ ਆ। ਜੇ ਤੁਹਾਨੂੰ ਇੱਦਾਂ ਦੇ ਨੰਬਰ ਤੋਂ ਫੋਨ ਕਾਲ ਆ ਰਹੀ ਆ ਤਾਂ ਸਮਝੋ ਇਹ ਫੇਕ ਕਾਲ ਆ, ਤੁਹਾਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਇਸ ਕਰਕੇ ਥੋੜ੍ਹਾ ਜਿਹਾ ਅਵੇਅਰ ਰਹੋ, ਇਹੋ ਜਿਹੇ ਫਰਾਡ ਨੌਸਰਬਾਜ਼ਾਂ ਤੋਂ ਨੂੰ ਧਿਆਨ 'ਚ ਰੱਖੋ। ਤੁਸੀਂ ਮੇਰੀ ਇਸ ਵੀਡੀਓ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀਡੀਓ ਦੇਖੀ, ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਮੈਂ ਇਹੋ ਜਿਹੇ ਨੌਸਰਬਾਜ਼ਾਂ ਦੇ ਪਰਦੇ ਅੱਗੇ ਤੋਂ ਫੋਲਦਾ ਰਵਾਂਗੇ ਅਤੇ ਆਮ ਤੁਹਾਨੂੰ ਅਵੇਅਰ ਕਰਦਾ ਰਵਾਂਗਾ। ਧੰਨਵਾਦ ਜੀ, ਜੈ ਹਿੰਦ।